ਉਮਰ ਅਬਦੁੱਲਾ ਸਾਹਿਬ ਪਾਣੀਆਂ ਦੇ ਝਗੜੇ ਖੁਦ ਪਏ ਨੇ। ਪਿੰਡ ਅਜੇ ਬੱਝਿਆ ਨਹੀਂ, ਮੰਗ ਤੇ ਪਹਿਲਾਂ ਹੀ ਇੱਕ ਇਹ ਗੱਲ ਬਣਦੀ ਹੈ ਨਾ। ਇਹ ਕਹਿੰਦੇ ਨਕਲ ਕੁੜੀ ਪੇਟ ਦਾਣੇ ਖੇਤ ਆ ਜਵਾਈਆ ਮੰਡੇ ਖਾ। ਹਾਂ, ਕੁੜੀ ਪੇਟ ਦਾਣੇ ਖੇਤ ਆ ਜਵਾਈਆ ਮੰਡੇ ਖਾ, ਇੱਕ ਇਹ ਵੀ ਪ੍ਰੋਵਰਬ ਹੈ। ਉਮਰ ਅਬਦੁੱਲਾ ਸਾਹਿਬ ਨੇ ਸਾਡੇ ਜੀ ਅਸੀਂ ਪਾਣੀ ਬੰਦ ਕੀਤਾ ਹੈ, ਜਿਹੜੀ ਸਾਡੀ ਉਹ ਟ੍ਰੀਟੀ ਹੈ, ਇੰਡਸ ਰਿਵਰ ਟ੍ਰੀਟੀ ਹੈਗੀ ਆ, ਅਸੀਂ ਉਹ ਉਹਦੇ ਕਰਕੇ ਪਾਣੀ ਬੰਦ ਕਰਤਾ ਕਰਤਾ ਸੀ ਵੈਸੇ, ਪਾਣੀ ਛੱਡਤਾ। ਉਹਦੇ ਬਾਅਦ ਵੇਖਣਾ ਕਿੱਥੇ ਹੈ ਉਹਦੀ ਪ੍ਰੋਬਲਮ। ਹੁਣ ਸਾਡੀ ਪਲਾਨ ਬਣ ਰਹੀ ਹੈ, ਸਰਕਾਰਾਂ ਗੱਲਾਂ ਕਰ ਰਹੀਆਂ ਨੇ, ਹਵਾ 'ਚ ਤਲਵਾਰਾਂ ਮਾਰੀਆਂ ਜਾ ਰਹੀਆਂ, ਬਣੇਗਾ ਜਾਂ ਨਹੀਂ ਬਣੇਗਾ ਪਤਾ ਨਹੀਂ। ਇੱਕ ਇੱਕ ਸੌ ਤੇਰਾਂ ਕਿਲੋਮੀਟਰ ਲੰਬੀ ਨਹਿਰ ਬਣਾਉਣ ਦਾ ਪ੍ਰਪੋਜ਼ਲ ਹੈ ਕਿ ਜਿਹੜਾ ਪਾਣੀ ਰੋਕਿਆ ਗਿਆ ਉਹ ਪਾਣੀ ਨੂੰ ਅਸੀਂ ਆਪਦੇ ਇੰਡੀਆ ਵਾਲੀ ਸਾਈਡ ਤੇ ਕਿਵੇਂ ਰੋਕ। ਉਹਦੀ ਪ੍ਰਪੋਜ਼ਲ ਹੈ ਇੱਕ ਸੌ ਤੇਰਾਂ ਕਿਲੋਮੀਟਰ ਦੀ, ਫਿਰ ਉੱਥੋਂ ਨਿਕਲ ਕੇ ਅਖੀਰ ਪੰਜਾਬ 'ਚ ਆਏ। ਪੰਜਾਬ ਦੇ ਫਿਰ ਸਾਰੇ ਪਾਣੀਆਂ ਦਾ, ਪੰਜਾਬ, ਹਰਿਆਣਾ, ਹਿਮਾਚਲ ਦਾ ਰੌਲਾ ਮੁੱਕ ਗਿਆ, ਉੱਥੋਂ ਇੰਨਾ ਪਾਣੀ ਆ ਜਾਏਗਾ। ਜੰਮੂ ਕਹਿੰਦਾ ਅਸੀਂ ਪਹਿਲਾਂ ਰੱਖਣਾ। ਗੱਲ ਜਾਇਜ਼ ਆ ਉਹਦੀ। ਉਹ ਕਹਿੰਦਾ ਸਾਡੇ ਚੋਂ ਪਾਣੀ ਆ, ਸਾਡਾ ਪਾਣੀ ਆ, ਤੇ ਪੰਜਾਬ ਨੂੰ ਅਸੀਂ ਤਾਂ ਦੇਵਾਂਗੇ ਜੇ ਕਿਤੇ ਵੱਧ ਗਿਆ, ਸਾਡੇ ਤਾਂ ਆਪਦੇ ਸੋਕਾ ਪਿਆ ਹੋਇਆ।